ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਤੁਸੀਂ ਦੇਖ ਰਹੇ ਹੋ Number 1 Rosai YouTube channel ਤੇ ਅੱਜ ਆਪਾਂ ਬਣਾਵਾਂਗੇ soybean paneer sauce. Soybean ਜਿਹੜੀ ਖਾਣ ਦੇ ਵਿੱਚ ਬਹੁਤ ਜ਼ਿਆਦਾ ਟੇਸਟੀ ਬਣ ਕੇ ਤਿਆਰ ਹੁੰਦੀ ਹੈਗੀ ਤੇ ਇਹਨੂੰ ਨਾ ਕੋਈ ਤੜਕਾ, ਨਾ ਕੋਈ ਭੁੰਨਣਾ, ਨਾ ਕੋਈ ਮਤਲਬ ਕਿ ਫਰਾਈ ਕਰਨਾ, ਕੁਛ ਵੀ ਨਹੀਂ ਕਰਨਾ ਹੈਗਾ। ਸਿੰਪਲ ਤਰੀਕੇ ਨਾਲ ਬਣਾਵਾਂਗੇ ਤੇ ਚਲੋ ਆਓ ਸ਼ੁਰੂ ਕਰਦੇ ਆਂਗੇ। ਸਭ ਤੋਂ ਪਹਿਲਾਂ ਆਪਾਂ ਇੱਥੇ ਪਾਣੀ ਗਰਮ ਚੜਾ ਦੇਵਾਂਗੇ। ਜਦ ਤੱਕ ਪਾਣੀ ਉਬਲਦਾ ਹੈਗਾ ਤੇ ਇਹਨੂੰ ਆਪਾਂ ਥੋੜ੍ਹਾ ਜਿਹਾ ਪਾਣੀ ਲੈ ਲਿਆ, ਅੱਧਾ ਕੱਪ ਕੱਢ ਲਿਆ। ਇਹਦੇ ਵਿੱਚ ਆਪਾਂ ਭਿਉਂ ਦੇਵਾਂਗੇ ਆਪਣੀਆਂ ਜਿਹੜੀਆਂ ਸੁੱਕੀਆਂ ਲਾਲ ਮਿਰਚਾਂ ਤੇ ਇਹ ਆਪਾਂ ਸੌਸ ਬਣਾਵਾਂਗੇ ਪਨੀਰ ਵਾਲੀ। ਤੇ ਇਹ ਆਪਾਂ ਅੱਧਾ ਕੱਪ ਜਿਹੜਾ ਪਾਣੀ ਗਰਮ ਗਰਮ ਲੈ ਲਿਆ, ਇਹਦੇ ਵਿੱਚ ਆਪਾਂ ਚਾਰ ਜਿਹੜੀਆਂ ਇਹ ਲਾਲ ਮਿਰਚਾਂ ਬੀਜ ਕੱਢ ਕੇ ਭਿਉਂ ਦੇਵਾਂਗੇ। ਤੇ ਉਸ ਤੋਂ ਬਾਅਦ ਇਹਦੇ ਨਾਲ ਹੀ ਆਪਾਂ 10 ਤੋਂ 15 ਜਿਹੜੇ ਕਾਜੂ ਹੈਗੇ ਉਹ ਪਾ ਦੇਵਾਂਗੇ ਇਹਦੇ ਵਿੱਚ, ਉਹ ਵੀ ਸੋਫਟ ਹੋ ਜਾਣਗੇ। ਤੇ ਇਹਨਾਂ ਨੂੰ 15-20 ਮਿੰਟ ਆਪਾਂ ਮਤਲਬ ਕਿ ਭਿਉਂ ਕੇ ਰੱਖ ਦੇਵਾਂਗੇ ਜਦੋਂ ਤੱਕ ਇਹ ਸੋਫਟ ਨਾ ਹੋ ਜਾਣ। ਤੇ ਉਸ ਤੋਂ ਬਾਅਦ ਆਪਾਂ ਬਣਾਵਾਂਗੇ ਜਿਹੜੀ ਆਪਾਂ ਸੌਸ। ਤੇ ਇੱਧਰ ਆਪਣਾ ਪਾਣੀ ਹੈ ਜਿਹੜਾ ਉਹ ਗਰਮ ਹੋ ਗਿਆ ਤੇ ਆਪਾਂ 2 ਕੌਲੀ ਦੇ ਕਰੀਬ ਜਿਹੜੀ ਸੋਇਆਬੀਨ ਬੜੀ ਲੈ ਲਈ ਹੈ ਤੇ ਇਹਦੇ ਵਿੱਚ ਕਰ ਦੇਵਾਂਗੇ ਆਪਾਂ ਐਡ ਪਾਣੀ ਉਬਾਲ ਆਉਣ ਤੋਂ ਬਾਅਦ ਬੜੀਆਂ ਤੇ ਇੱਕ ਚਮਚਾ ਛੋਟਾ ਆਪਾਂ ਇਹਦੇ ਵਿੱਚ ਪਾ ਦੇਵਾਂਗੇ ਨੂਣ ਤੇ ਇਹਨਾਂ ਨੂੰ ਸੌਫਟ ਹੋਣ ਤੱਕ ਆਪਾਂ ਉਬਾਲ ਲਵਾਂਗੇ। ਜਦ ਤੱਕ ਆਪਣੀਆਂ ਇਹ ਬੜੀਆਂ ਉਬਲਦੀਆਂ ਨੇ, ਉਦੋਂ ਤੱਕ ਆਪਾਂ ਜਿਹੜੇ ਪਿਆਜ਼ ਲੈ ਲਏ ਹੈਗੇ ਦੋ ਮੀਡੀਅਮ ਸਾਈਜ਼ ਦੇ ਤੇ ਉਹਨਾਂ ਨੂੰ ਆਪਾਂ ਕਟਿੰਗ ਕਰ ਲਵਾਂਗੇ ਤੇ ਨਾਲ ਹੀ ਆਪਾਂ ਚੈੱਕ ਕਰ ਲਵਾਂਗੇ ਜਿਹੜੀਆਂ ਬੜੀਆਂ ਨੇ ਉਹ ਕਾਫੀ ਫੁੱਲ ਗਈਆਂ ਨੇ ਤੇ ਸੌਫਟ ਹੋ ਗਈਆਂ ਨੇ। ਤੇ ਇਹਨਾਂ ਨੂੰ ਆਪਾਂ ਠੰਡਾ ਕਰਨ ਵਾਸਤੇ ਛੱਡ ਦੇਵਾਂਗੇ। ਤੇ ਇੱਧਰ ਆਪਾਂ ਇੱਕ ਬਰਤਨ ਲੈ ਲਵਾਂਗੇ ਤੇ ਇੱਧਰ ਆਪਾਂ ਬਣਾਉਣੇ ਹੈਗੇ ਸੌਸ ਚਟਨੀ। ਤੇ ਇਹਦੇ ਵਿੱਚ ਆਪਾਂ ਮਿਕਸ ਕਰਤੀਆਂ ਨੇਗੀਆਂ ਇਹ ਭਿੱਜੀਆਂ ਹੋਈਆਂ ਮਿਰਚਾਂ ਤੇ ਪਾਣੀ ਸਮੇਤ ਹੀ ਪਾਤੇ ਕਾਜੂ ਤੇ 8 ਤੋਂ 10 ਆਪਾਂ ਇਹਦੇ ਵਿੱਚ 8-10 ਪਾਤੀਆਂ ਆਪਾਂ ਲਸਣ ਦੀਆਂ ਕਲੀਆਂ ਛਿੱਲ ਕੇ। ਤੇ ਇੱਧਰ ਆਪਾਂ ਨੇ ਇਹ ਤਾਜ਼ਾ ਤਾਜ਼ਾ ਪਨੀਰ ਦੁੱਧ ਫਾੜ ਲਿਆ ਸੀ ਤੇ ਇਹਨੂੰ ਆਪਾਂ ਚੰਗੀ ਤਰ੍ਹਾਂ ਮਤਲਬ ਕਿ ਖੱਟਾਪਨ ਕੱਢ ਕੇ ਇਹਦੇ ਵਿੱਚ ਤੇ ਇਹਨੂੰ ਆਪਾਂ ਐਡ ਕਰਤਾ। ਇਹ ਇੱਕ ਕੌਲੀ ਦੇ ਕਰੀਬ ਹੋਊਗਾ ਜਿਹੜਾ ਪਨੀਰ, ਬਾਕੀ ਤੁਸੀਂ ਜਿੰਨੀ ਸੌਸ ਬਣਾਉਣੀ ਆ ਉਸ ਹਿਸਾਬ ਨਾਲ ਘੱਟ ਵੱਧ ਪਾ ਸਕਦੇ ਹੋਗੇ। ਤੇ ਬਹੁਤ ਹੀ ਕਰੀਮੀ ਕਰੀਮੀ ਜਿਹੜੀ ਇਹ ਸੌਸ ਬਣ ਕੇ ਤਿਆਰ ਹੁੰਦੀ ਹੈਗੀ ਪਨੀਰ ਵਾਲੀ। ਤੇ ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਪਾਤਾ ਇਹ ਪੰਜਾਬੀ ਤੜਕੇ ਦਾ ਇੱਕ ਪੈਕਟ 5 ਕੁ ਰੁਪਈਆਂ ਵਾਲਾ, ਮਤਲਬ ਕਿ ਅੱਧੀ ਕੌਲੀ ਦੇ ਕਰੀਬ। ਇਹਦਾ ਜਿਹੜਾ ਫਲੇਵਰ ਹੈ ਜਿਹੜਾ ਬਹੁਤ ਜ਼ਿਆਦਾ ਵਧੀਆ ਆਉਂਦਾ ਹੈਗਾ। ਤੇ ਹੁਣ ਆਪਾਂ ਇਹਨੂੰ ਕਰ ਲਵਾਂਗੇ ਗ੍ਰਾਈਂਡ। ਤੇ ਇਹਦੇ ਵਿੱਚ ਮੈਂ ਨਾ ਭੁੱਲ ਗਈ ਸੀ ਦਹੀਂ ਐਡ ਕਰਨਾ, ਤੇ ਅੱਧੀ ਕੌਲੀ ਜਾਂ 4-5 ਚਮਚੇ ਤੁਸੀਂ ਦਹੀਂ ਦੇ ਐਡ ਕਰ ਸਕਦੇ ਹੋ ਫਰੈਸ਼ ਵਾਲੀ ਦੇ। ਤੇ ਇਹ ਆਪਾਂ ਇਹਦੇ ਵਿੱਚ ਐਡ ਕਰਤੀ ਹੈਗੀ ਸਿੱਧੀ ਡਾਇਰੈਕਟ ਫਰਾਈ ਪੈਨ ਦੇ ਵਿੱਚ ਜਿਹੜੀ ਸੌਸ ਹੈਗੀ। ਤੇ ਉਸ ਤੋਂ ਬਾਅਦ ਮੈਂ ਥੋੜ੍ਹਾ ਜਿਹਾ ਇਹਦੇ ਵਿੱਚ ਪਾਣੀ ਐਡ ਕਰਤਾ ਹੈਗਾ, ਅੱਧਾ ਕੁ ਗਲਾਸ, ਤਾਂ ਕਿ ਜਿਹੜੀ ਕਾਫੀ ਜ਼ਿਆਦਾ ਸੌਸ ਹੈਗੀ ਸੰਘਣੀ ਸੀਗੀ। ਤੇ ਉਸ ਤੋਂ ਬਾਅਦ ਮੈਂ ਇਹਦੇ ਵਿੱਚ ਐਡ ਕਰਤੀ ਟਮਾਟੋ ਕੈਚਅਪ ਇੱਕ ਚਮਚਾ ਤੇ ਆਪਾਂ ਐਡ ਕਰ ਦੇਵਾਂਗੇ ਸੋਇਆ ਸੌਸ ਇੱਕ ਚਮਚੇ ਦੇ ਕਰੀਬ। ਤੇ ਇਹਨਾਂ ਸੌਸਾਂ ਨੂੰ ਆਪਾਂ ਚੰਗੀ ਤਰ੍ਹਾਂ ਕਰ ਲਵਾਂਗੇ ਮਿਕਸ।
ਪਤਲੀ ਤਾਂ ਕੀਤੀ ਆਪਾਂ ਸੌਸ ਕਿਉਂਕਿ ਆਪਾਂ ਇਹਦੇ ਵਿੱਚ ਮਤਲਬ ਕਿ ਜਿਹੜੀਆਂ ਸੋਇਆਬੀਨ ਦੀਆਂ ਬੜੀਆਂ ਨੇ ਉਹਨਾਂ ਨੂੰ ਪਾ ਕੇ ਆਪਾਂ ਪਕਾਉਣਾ ਹੈਗਾ ਥੋੜ੍ਹੀ ਦੇਰ, ਤਾਂ ਕਿ ਜਿਹੜੀਆਂ ਬੜੀਆਂ ਨੇਗੀਆਂ ਸੌਸ ਦਾ ਫਲੇਵਰ ਆਪਣੇ ਅੰਦਰ ਸੋਕ ਲੈਣ। ਅਤੇ ਇਹ ਜਿਵੇਂ ਜਿਵੇਂ ਬੜੀਆਂ ਗੀਆਂ ਅੰਦਰ ਮਤਲਬ ਕਿ ਇਹਨੂੰ ਗਰੇਵੀ ਨੂੰ ਸੋਕਣਗੀਆਂ, ਉਵੇਂ ਉਵੇਂ ਜਿਹੜੀਆਂ ਇਹ ਸੰਘਣੀ ਹੋ ਜੂਗੀ। ਅਤੇ ਇਹਦੇ ਵਿੱਚ ਮੈਂ ਨੂਣ ਨਹੀਂ ਪਾਇਆ ਸੀ ਅਤੇ ਹੁਣ ਆਪਾਂ ਸਵਾਦ ਅਨੁਸਾਰ ਜਿਹੜਾ ਇਹਦੇ ਵਿੱਚ ਨੂਣ ਐਡ ਕਰਤਾ ਗਾ, 1 ਚਮਚੇ ਦੇ ਕਰੀਬ ਜਿਹੜਾ ਨੂਣ ਐਡ ਕਰਤਾ ਅਤੇ ਇਹਨੂੰ ਵੀ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲਿਆ ਅਤੇ ਗੈਸ ਆਪਾਂ ਚਲਾਤਾ। ਇਹਦੇ ਵਿੱਚ ਕਿਸੇ ਤਰ੍ਹਾਂ ਦਾ ਕੋਈ ਵੀ ਤੜਕਾ ਵਗੈਰਾ ਨਹੀਂ ਲਗਾਉਣਾ ਹੈਗਾ ਗਾ ਅਤੇ ਨਾ ਹੀ ਆਪਾਂ ਲਾਇਆ ਹੈਗਾ। ਸਿੱਧੇ ਡਾਇਰੈਕਟ ਇਹਨੂੰ ਪੈਨ ਦੇ ਵਿੱਚ ਸੌਸ ਪਾਈ ਹੈਗੀ ਅਤੇ ਉਸ ਤੋਂ ਬਾਅਦ ਆਪਾਂ ਜਿਹੜੇ ਚੀਜ਼ਾਂ ਪਾਉਣੀਆਂ ਨੇ ਇੱਕ ਦੋ ਉਹ ਪਾ ਲਵਾਂਗੇ। ਉਸ ਤੋਂ ਬਾਅਦ ਥੋੜ੍ਹਾ ਜਿਹਾ ਮਿੱਠਾ, ਖੱਟਾ ਮਿੱਠਾ ਫਲੇਵਰ ਕਰਨ ਵਾਸਤੇ ਆਪਾਂ ਐਡ ਕਰਤੀ ਇਹਦੇ ਵਿੱਚ ਚੀਨੀ ਅਤੇ ਇਹਨੂੰ ਵੀ ਆਪਾਂ ਮਿਕਸ ਕਰ ਲਵਾਂਗੇ। ਅਤੇ ਮਿਕਸ ਕਰਨ ਤੋਂ ਬਾਅਦ ਇਹਦੇ ਵਿੱਚ ਆਪਾਂ 1 ਚਮਚ ਦੇ ਕਰੀਬ ਆਪਾਂ ਪਾ ਲਵਾਂਗੇ ਸਿਰਕਾ। ਜੇ ਸਫੈਦ ਵਾਲਾ ਸਿਰਕਾ ਹੈਗਾ ਤਾਂ ਸਫੈਦ ਵਾਲਾ ਪਾ ਸਕਦੇ ਹੋ, ਮੇਰੇ ਕੋਲ ਇਹ ਐਪਲ ਵਾਲਾ ਸੀਗਾ ਤਾਂ ਮੈਂ ਉਹੀ ਐਡ ਕਰਤਾ ਅਤੇ ਇਹਨੂੰ ਵੀ ਆਪਾਂ ਮਿਕਸ ਕਰ ਲਵਾਂਗੇ। ਮਿਕਸ ਕਰਨ ਤੋਂ ਬਾਅਦ ਆਪਾਂ ਇੱਥੇ 2-3 ਪਿਆਜ਼ਾਂ ਨੂੰ ਬਰੀਕ ਬਰੀਕ ਕੱਟ ਲਿਆ ਸੀਗਾ ਅਤੇ ਇਹ ਪਿਆਜ਼ ਵੀ ਆਪਾਂ ਇਹਦੇ ਵਿੱਚ ਐਡ ਕਰ ਦੇਵਾਂਗੇ। ਅਤੇ ਪਿਆਜ਼ਾਂ ਨੂੰ ਐਡ ਕਰਕੇ ਆਪਾਂ ਇਹਨਾਂ ਨੂੰ ਮਤਲਬ ਕਿ ਥੋੜ੍ਹੀ ਦੇਰ ਪਕਾਵਾਂਗੇ ਜਦੋਂ ਤੱਕ ਉਬਾਲ ਆਉਂਦਾ ਹੈਗਾ। ਅਤੇ ਉੱਧਰ ਆਪਾਂ ਜਿਹੜੀਆਂ ਸੋਇਆਬੀਨ ਦੀਆਂ ਬੜੀਆਂ ਨੇਗੀਆਂ ਉਹ ਠੰਡੀਆਂ ਹੋ ਗਈਆਂ ਨੇ ਅਤੇ ਆਪਾਂ ਉਹਨਾਂ ਨੂੰ ਚੈੱਕ ਕਰ ਲੈਣੇ ਅਤੇ ਉਹਨਾਂ ਦਾ ਜਿਹੜਾ ਪਾਣੀ ਹੈਗਾ ਹੱਥ ਨਾਲ ਦਬਾ ਦਬਾ ਕੇ ਨਿਚੋੜ ਲਵਾਂਗੇ ਅਤੇ ਇਹਨੂੰ ਆਪਾਂ ਸਾਈਡ 'ਤੇ ਛੱਡ ਦੇਵਾਂਗੇ ਪੱਕਣ ਵਾਸਤੇ। ਅਤੇ ਉਸ ਤੋਂ ਬਾਅਦ ਆਪਾਂ ਜਿਹੜੀਆਂ ਬੜੀਆਂ ਹੈਗੀਆਂ ਉਹਨਾਂ ਨੂੰ ਚੈੱਕ ਕਰਦੇ ਆਂਗੇ ਅਤੇ ਉਹਨਾਂ ਨੂੰ ਆਪਾਂ ਨਿਚੋੜ ਲਵਾਂਗੇ ਹੱਥ ਦੇ ਨਾਲ ਚੰਗੀ ਤਰ੍ਹਾਂ ਦਬਾ ਦਬਾ ਕੇ। ਜਿਹੜਾ ਪਾਣੀ ਹੈਗਾ ਉਹ ਆਪਾਂ ਕੱਢ ਦੇਵਾਂਗੇ ਤਾਂ ਕਿ ਜਿਹੜਾ ਇਹ ਆਪਣੀ ਸੌਸ ਵਾਲੀ ਗਰੇਵੀ ਹੈਗੀ ਉਹ ਅੰਦਰ ਤੀਕਰ ਸੋਕ ਲੈਣ ਅਤੇ ਜਿਹੜਾ ਫਲੇਵਰ ਹੈ ਬਹੁਤ ਹੀ ਜ਼ਿਆਦਾ ਵਧੀਆ ਆਊਗਾ ਫਿਰ ਆਪਣੀਆਂ ਬੜੀਆਂ ਦੇ ਵਿੱਚੋਂ। ਅਤੇ ਇਸ ਤਰ੍ਹਾਂ ਕਰਕੇ ਆਪਾਂ ਜਿਹੜੀਆਂ ਸਾਰੀਆਂ ਬੜੀਆਂ ਨੂੰ ਨਿਚੋੜ ਲਵਾਂਗੇ ਅਤੇ ਉੱਧਰ ਆਪਣੀ ਜਿਹੜੀ ਸੌਸ ਆ ਉਦੋਂ ਤੀਕਰ ਉਬਾਲ ਮਾਰ ਜੂ ਅਤੇ ਜਿਹੜੇ ਆਪਣੇ ਪਿਆਜ਼ ਨੇ ਉਹ ਥੋੜ੍ਹੇ ਸੋਫਟ ਹੋ ਜਾਣਗੇ। ਸਾਰੀਆਂ ਬੜੀਆਂ ਆਪਾਂ ਨਿਚੋੜ ਲਈਆਂ ਨੇ ਅਤੇ ਇੱਧਰ ਤੁਸੀਂ ਦੇਖ ਸਕਦੇ ਹੋ ਜਿਹੜੀ ਸੌਸ ਹੈਗੀ ਉਹ ਵੀ ਆਪਣੀ ਉਬਾਲ ਦੇ ਗਈ ਹੈਗੀ। ਅਤੇ ਇੱਧਰ ਆਪਾਂ ਐਡ ਕਰ ਦੇਵਾਂਗੇ ਬੜੀਆਂ ਨੂੰ। ਅਤੇ ਇਹਨਾਂ ਨੂੰ ਆਪਾਂ ਜੇ ਤੁਸੀਂ ਫੁੱਲ ਫਲੇਮ ਪਕਾਉਣਾ ਹੈਗਾ, ਮਤਲਬ ਕਿ ਪੂਰਾ ਤੇਜ਼ ਅੱਗ 'ਤੇ, ਤਾਂ ਮਤਲਬ ਕਿ 5 ਤੋਂ 7 ਮਿੰਟ ਤੁਸੀਂ ਇਹਨਾਂ ਨੂੰ ਚੰਗੀ ਤਰ੍ਹਾਂ ਪਕਾਓ ਅਤੇ ਜਿਹੜਾ ਫਲੇਵਰ ਹੈਗਾ ਚੰਗੀ ਤਰ੍ਹਾਂ ਬੜੀਆਂ ਦੇ ਵਿੱਚ ਆ ਜਾਊਗਾ ਅਤੇ ਸੰਘਣੀ ਹੋ ਜਾਊਗੀ ਜਿਹੜੀ ਆਪਣੀ ਸੌਸ ਵਾਲੀ ਗਰੇਵੀ ਹੈਗੀ। ਅਤੇ ਜੇ ਤੁਸੀਂ ਇਹਨੂੰ ਸਲੋ ਫਲੇਮ 'ਤੇ ਪਕਾਉਣਾ ਤਾਂ ਤੁਸੀਂ 8 ਤੋਂ 10, 10 ਤੋਂ 12 ਮਿੰਟ ਮਤਲਬ ਕਿ ਜਿਹੜਾ ਇਹਨਾਂ ਨੂੰ ਤੁਸੀਂ ਪਕਾ ਸਕਦੇ ਹੋਗੇ। ਉਸ ਤੋਂ ਬਾਅਦ ਆਪਾਂ ਇਹਦੇ ਵਿੱਚ ਐਡ ਕਰ ਦੇਵਾਂਗੇ ਕਸੂਰੀ ਮੇਥੀ ਥੋੜ੍ਹੀ ਜਿਹੀ, ਇਹਦੇ ਨਾਲ ਜਿਹੜਾ ਖੁਸ਼ਬੂ ਹੈ ਅਤੇ ਫਲੇਵਰ ਆ ਜੋ ਬਹੁਤ ਵਧੀਆ ਆਉਂਦਾ ਹੈਗਾ। ਅਤੇ ਇਹਨੂੰ ਆਪਾਂ ਮਿਕਸ ਕਰਤੀ ਅਤੇ ਆਪਾਂ ਨੇ ਜਿਹੜੀ ਇਹ ਸੋਇਆਬੀਨ ਬੜੀ paneer sauce soybean ਬੜੀ ਬਣ ਕੇ ਬਿਲਕੁਲ ਤਿਆਰ ਹੈਗੀ। ਤੇ ਜੇ ਵੀਡੀਓ ਵਧੀਆ ਲੱਗੀ, ਵੀਡੀਓ ਨੂੰ ਲਾਈਕ ਕਰਨਾ, ਕਮੈਂਟ ਕਰਨਾ ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ ਤੇ ਆਪਣੇ YouTube channel number 1 Rosai ਨੂੰ ਵੱਧ ਤੋਂ ਵੱਧ ਸਬਸਕ੍ਰਾਈਬ ਕਰਨਾ। ਜਲਦੀ ਮਿਲਦੇ ਹਾਂ ਨਵੀਂ ਵੀਡੀਓ ਲੈ ਕੇ ਤੇ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ ਜੀ।